Instagram ਤੇ 13 ਲੱਖ ਫੋਲੋਅਰਸ ਵਾਈਕ ਤੇ ਬੈਠ ਕੇ ਬਣਾਉਂਦੀ ਸੀ ਵੀਡੀਓ ਵਿਲਡਰ ਨੂੰ ਬਣਾਇਆ ਆਪਣੇ ਹੁਸਨ ਦੇ ਜਾਲ ਦਾ ਸ਼ਿਕਾਰ ਜੀਹਾਂ ਦਾ ਦੱਸਿਆ ਕਿ ਗੁਜਰਾਤ ਦੇ ਵਿੱਚ ਇੱਕ ਵਿਲਡਰ ਨੂੰ ਹਨੀ ਟਰੈਪ ਦੇ ਵਿੱਚ ਫਸਾਇਆ ਗਿਆ ਤੇ ਕਰੋੜਾ ਰੁਪਏ ਦੀ ਫਰੋਤੀ ਲਈ ਗਈ ਤੇ ਇੱਕ Instagram ਪ੍ਰਵਾਕਰ ਕੀਰਤੀ ਪਟੇਲ ਤੇ ਇਸ ਦਾ ਦੋਸ਼ ਸੀ ਕਿਰਤੀ ਪਿਛਲੇ 1 ਸਾਲ ਤੋਂ ਫਰਾਰ ਸੀ ਅਤੇ ਜਗਾ ਤੇ SIM ਕਾਰ ਬਦਲ ਕੇ ਪੁਲਿਸ ਨੂੰ ਚੱਕਮਾ ਦੇ ਰਹੀ ਸੀ ਆਖਰਕਾਰ ਗੁਜਰਾਤ ਪੁਲਿਸ ਨੇ ਕਿਰਤੀ ਪਟੇਲ ਨੂੰ ਗ੍ਰਿਫਤਾਰ ਕਰ ਲਿਆ ਵਿਲਡਰ ਤੋਂ ਫਰੋਤੀ ਦਾ ਮਾਮਲਾ 2 ਜੂਨ 2024 ਨੂੰ ਸੂਰਤ ਦੇ ਵਿੱਚ ਦਰਜ ਕੀਤਾ ਗਿਆ ਸੀ FIR ਦੇ ਵਿੱਚ ਕਿਰਤੀ ਪਟੇਲ ਸਮੇਤ 5 ਲੋਕਾਂ ਨੂੰ ਦੋਸ਼ੀ ਬਣਾਇਆ ਗਿਆ ਸੀ ਹਾਲਾਂਕਿ 4 ਮੁਲਜ਼ਮਾਂ ਨੂੰ ਪਹਿਲਾਂ ਹੀ ਗ੍ਰਿਫਤਾਰ ਕੀਤਾ ਜਾ ਚੁੱਕਾ ਸੀ ਅਤੇ ਕਿਰਤੀ ਪਟੇਲ ਫਰਾਰ ਸੀ ਅਦਾਲਤ ਨੇ ਉਸ ਦੇ ਵਿਰੁੱਧ ਵਾਰੰਟ ਵੀ ਜਾਰੀ ਕੀਤੇ ਹੋਏ ਸਨ ਕਿਰਤੀ ਪਟੇਲ ਜਿਸ ਨੂੰ ਕਿਰਤੀ ਅਦਲਾਜੋ ਵੀ ਕਿਹਾ ਜਾਂਦਾ ਇੱਕ ਗੁਜਰਾਤੀ ਡਿਜੀਟਲ ਸਮੱਗਰੀ ਨਿਰਮਾਤਾ ਕਿਰਤੀ ਪਟੇਲ ਦੇ ਇੰਸਟਾਗ੍ਰam ਦੇ ਉੱਤੇ 1.3 ਮਿਲੀਅਨ ਤੋਂ ਵੱਧ ਫਾਲੋਅਰਸ ਨੇ ਉਹ ਅਕਸਰ ਵੀਡੀਓ ਪੋਸਟ ਕਰਦੀ ਹੈ ਜਿਸ ਦੇ ਵਿੱਚ ਉਹ ਬਾਈਕ ਚਲਾਉਂਦੀ ਹੈ ਤੇ ਲੋਕਾਂ ਦੇ ਨਾਲ ਗੱਲਬਾਤ ਕਰਦੀ ਦਿਖਾਈ ਦਿੰਦੀ ਹੈ ਇੱਕ ਹਾਈ ਪ੍ਰੋਫਾਈਲ ਜਬਰੰਤੀ ਮਾਮਲੇ ਦੇ ਵਿੱਚ 1 ਸਾਲ ਤੋਂ ਵੱਧ ਸਮੇਂ ਤੋਂ ਫਰਾਰ ਹੋਣ ਦੇ ਬਾਵਜੂਦ ਕਿਰਤੀ ਪਟੇਲ ਸੋਸ਼ਲ ਮੀਡੀਆ ਦੇ ਉੱਤੇ ਕਾਫੀ ਸਰਗਰਮ ਸੀ ਉਹਦੀ ਆਖਰੀ ਇੰਸਟਾਗ੍ਰam ਪੋਸਟ ਜੋ ਉਸਦੀ ਗ੍ਰਿਫਤਾਰੀ ਤੋਂ 5 ਦਿਨ ਪਹਿਲਾਂ ਅਪਲੋਡ ਕੀਤੀ ਗਈ ਸੀ ਉਸ ਨੂੰ ਸੜਕ ਤੇ ਛੋਟੇ ਬੱਚਿਆਂ ਦੇ ਨਾਲ ਗੱਲਬਾਤ ਕਰਦੇ ਦੇਖਿਆ ਗਿਆ ਕਿਰਤੀ ਪਟੇਲ ਇਸ ਸਾਲ ਦੇ ਸ਼ੁਰੂ ਦੇ ਵਿੱਚ ਉੱਤਰ ਪ੍ਰਦੇਸ਼ ਦੇ ਪ੍ਰਗਿਆ ਰਾਜ ਦੇ ਵਿੱਚ ਮਹਾਕੁੰਭ ਮੇਲੇ ਸਮੇਤ ਧਾਰਮਿਕ ਸਮਾਗਮਾਂ ਦੇ ਵਿੱਚ ਸ਼ਾਮਲ ਹੋਣ ਬਾਰੇ ਅਕਸਰ ਪੋਸਟ ਕਰਦੀ ਸੀ ਉਹ YouTube ਤੇ ਵੀ ਮੌਜੂਦ ਹੈ ਜਿੱਥੇ ਉਸ ਦੇ ਲਗਭਗ 2 ਲੱਖ ਫਾਲੋਅਰਜ਼ ਨੇ ਅਤੇ ਸਬਸਕ੍ਰਾਈਬਰ ਨੇ ਅੱਤੇ 2019 ਤੋਂ ਪੋਸਟ ਕਰ ਰਿਹਾ ਹੈ। ਇੱਕ ਹਾਲੀਆ ਵੀਡੀਓ ਦੇ ਵਿੱਚ ਉਸਨੇ ਇੱਕ ਐਫਆਈਆਰ ਰੱਦ ਹੋਣ ਨਾਲ ਸੰਬੰਧਿਤ ਇੱਕ ਨਿਊਜ਼ ਕਲਿੱਪ ਸਾਂਝੀ ਕੀਤੀ ਤੇ ਆਪਣੇ ਸਮਰਥਕਾਂ ਦਾ ਉਸਦੇ ਨਾਲ ਖੜੇ ਹੋਣ ਲਈ ਧੰਨਵਾਦ ਵੀ ਕੀਤਾ ਗਿਆ ਸੀ। 2020 ਦੇ ਵਿੱਚ ਉਸ ਨੂੰ ਰਗੂ ਭਾਰਵੜ ਉਰਖ ਬੋਲਿਓ ਨਾਲ ਸੰਬੰਧਿਤ ਇੱਕ ਕਤਲ ਦੀ ਕੋਸ਼ਿਸ਼ ਦੇ ਮਾਮਲੇ ਨਾਲ ਜੋੜਿਆ ਗਿਆ ਸੀ ਜਿਸ ਨੇ ਉਸਤੇ ਇੱਕ ਵਿਵਾਦ ਤੋਂ ਬਾਅਦ ਉਸਤੇ ਹਮਲਾ ਕਰਨਾ ਤੇ ਟਿਕਟੌਕ ਤੇ ਜਨਤਕ ਤੌਰ ਤੇ ਉਸਦਾ અપਮਾਨ ਕਰਨ ਦਾ ਦੋਸ਼ ਲਗਾਇਆ ਗਿਆ ਸੀ। 2020 ਦੇ ਵਿੱਚ ਕੀਰਤੀ ਪਟੇਲ ਨੂੰ ਜੰਗਲਾਤ ਵਿਭਾਗ ਦੇ ਦੁਆਰਾ 25000 ਰੁਪਏ ਦਾ ਜੁਰਮਾਨਾ ਲਗਾਇਆ ਗਿਆ ਸੀ ਜਦੋਂ ਉਸ ਨੇ ਇੱਕ ਉੱਲੂ ਫੜੀ ਹੋਈ ਇੱਕ ਟਿਕਟੌਕ ਵੀਡੀਓ ਪੋਸਟ ਕੀਤੀ ਜੋ ਕਿ ਜੰਗਲੀ ਜੀਵ ਐਕਟ ਅਧੀਨ ਇੱਕ ਸੁਰੱਖਿਅਤ ਪ੍ਰਜਾਤੀ ਹੈ ਉਸ ਦੇ ਅਨੁਸਾਰ ਕੀਰਤੀ ਲਗਾਤਾਰ ਆਪਣਾ ਸਥਾਨ ਫੋਨ ਅਤੇ SIM ਕਾਰਡ ਬਦਲ ਰਹੀ ਸੀ ਇਸ ਕਾਰਨ ਉਸ ਨੂੰ ਫੜਨਾ ਮੁਸ਼ਕਲ ਹੋ ਗਿਆ ਪਰ ਤਕਨੀਕੀ ਟੀਮ ਅਤੇ ਸਾਈਬਰ ਮਾਹਿਰਾਂ ਦੀ ਮਦਦ ਦੇ ਨਾਲ ਅਹਮਦਾਬਾਦ ਦੇ ਸਰਖੇਜ਼ ਇਲਾਕੇ ਦੇ ਵਿੱਚ ਉਸ ਦੀ ਲੋਕੇਸ਼ਨ ਦਾ ਪਤਾ ਲਗਾਇਆ ਇਸ ਤੋਂ ਬਾਅਦ ਸੂਰਤ ਪੁਲਿਸ ਨੇ ਅਹਮਦਾਬਾਦ ਪੁਲਿਸ ਦੀ ਮਦਦ ਦੇ ਨਾਲ ਉਸ ਨੂੰ ਗ੍ਰਿਫਤਾਰ ਕੀਤਾ ਹੈ ਡੀਸੀਪੀ ਅਲੋਕ ਕੁਮਾਰ ਨੇ ਕਿਹਾ ਕਿ ਗ੍ਰਿਫਤਾਰੀ ਦੌਰਾਨ ਪੁਲਸ ਨੇ ਇੰਸਟਾਗ੍ਰam ਨਾਲ ਵੀ ਸੰਪਰਕ ਕੀਤਾ ਜਿਸ ਨੇ ਆਈਪੀ ਐਡਰੈਸ ਅਤੇ ਲੋਕੇਸ਼ਨ ਬਾਰੇ ਜਾਣਕਾਰੀ ਦਿੱਤੀ ਹੈ ਉਹਨਾਂ ਦੱਸਿਆ ਕਿ ਫਰਾਰ ਹੋਣ ਦੌਰਾਨ ਕੀਰਤੀ ਲਗਾਤਾਰ ਆਪਣੀ ਜਗ੍ਹਾ ਫੋਨ ਨੰਬਰ ਅਤੇ ਇੰਟਰਨੈਟ ਲੋਕੇਸ਼ਨ ਬਦਲ ਰਹੀ ਸੀ ਜਿਸ ਤੋਂ ਬਾਅਦ ਹੁਣ ਉਸ ਨੂੰ ਕਾਬੂ ਕਰ ਲਿਆ ਦੱਸਿਆ ਜਾ ਰਿਹਾ ਹੈ ਕਿ ਕੀਰਤੀ ਪਟੇਲ ਦੇ ਵੱਲੋਂ ਆਪਣੇ ਹੁਸਨ ਦੇ ਚੌਲ ਦੇ ਵਿੱਚ ਇੱਕ 빌ਡਰ ਨੂੰ ਫਸਾਇਆ ਗਿਆ ਫਸਾਉਣ ਤੋਂ ਬਾਅਦ ਉਸ ਨੂੰ ਧਮਕਾਇਆ ਗਿਆ ਤੇ ਫਿਰੋਤੀ ਦੀ ਮੰਗ ਕੀਤੀ ਗਈ ਸੀ ਜਿਸ ਤੋਂ ਬਾਅਦ ਇਹਦੇ ਸ਼ਿਕਾਇਤ ਦਰਜ ਹੋਏ ਤੇ ਲਗਾਤਾਰ ਕਿਰਤੀ ਪਟੇਲ ਦੀ ਪਾਲ ਕੀਤੀ ਜਾ ਰਹੀ ਸੀ ਤਾਂ ਦੇਖਿਆ ਜਾ ਰਿਹਾ ਹੈ ਕਿ ਲਗਾਤਾਰ ਇੰਸਟਾਗ੍ਰਾਮ ਦੇ ਉੱਤੇ ਅਜਈਆਂ ਚੀਜ਼ਾਂ ਲਗਾਤਾਰ ਵਧਿਆ ਚਾਲ ਰਹੀ ਨੇ ਅਤੇ ਇੰਸਟਾਗ੍ਰਾਮ ਦੇ ਉੱਤੇ ਪ੍ਰੋਸਿਆ ਜਾ ਰਿਹਾ ਕੰਟੈਂਟ ਉਸ ਨੂੰ ਲੈ ਕੇ ਸਵਾਲ ਖੜੇ ਕੀਤੇ ਜਾ ਰਹੇ ਨੇ ਤੇ ਅਜਿਹੇ ਲੋਕ ਜਿਹੜੇ ਕੀ ਗਲਤ ਕੰਟੈਂਟ ਪਾ ਕੇ ਜਾਂ ਫਿਰ ਆਪਣੇ ਹੁਸਨ ਦੇ ਜਾਲ ਦੇ ਵਿੱਚ ਲੋਕਾਂ ਨੂੰ ਫਸਾ ਕੇ ਉਹਨਾਂ ਨੂੰ ਧਮਕੀਆਂ ਦੇ ਕੇ ਉਹਨਾਂ ਤੋਂ ਫਿਰੋਤੀਆਂ ਮੰਗੀਆਂ ਚਾਲੀਆਂ ਨੇ ਹਕੀਕਤ ਟੀਵੀ ਪੰਜਾਬੀ ਲਈ ਬਿਊਰੋ ਰਿਪੋਰਟ